ਮੇਰਾ ਨਾਮ ਗਗਨਦੀਪੋ। ਮਦਦ ਕੀ ਗੱਲ ਹੋਈ ਸੀ ਕਿ ਤੁਸੀਂ ਚਰੇ ਕਿ ਕਿੱਥੇ ਜਾ ਰਹੇ ਸੀ? ਅਸੀਂ ਅਸੀਂ ਮੈਂ ਸੀ ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁਗੇ ਕਲਾ। ਉੱਥੇ ਰਸਤੇ ਵਿੱਚ ਮੂਰੱ ਟਰੱਕ ਆਇਆ ਤੇ ਉਹਦੇ ਨਾਲ ਟਰੱਕ ਤਾਂ ਲੰਘ ਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ। ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਕੀ ਪੈ ਪੁੰਦੇ ਉਹਦੇ ਉੱਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪ ਦੇ ਮੇਰੇ ਗੋਦਿਆਂ ਤੇ ਸੁੱਤੀ ਪਈ ਸੀ ਇਹਨੂੰ ਮੈਂ ਆਪ ਦੇ ਕੋਲੇ ਕਰ ਲਿਆ ਮਮਾ ਥੱਲੇ ਡੁੱਬ ਗਏ ਸੀ ਇੱਕ ਬੰਦਾ ਆ ਸੀਗਾ ਉਹਨੇ ਕੰਚ ਤੋੜ ਕੇ ਉਹਦੀ ਬਾਹਂ ਟੁੱਟ ਗਈ ਸੀ ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ ਪਹਿਲਾਂ ਮੈਂ ਇਹਨੂੰ ਕਢਵਾਤਾ ਫਿਰ ਮੈਂ ਆਪ ਨਿਕਲ ਗਈ ਫਿਰ ਮੇਰੀ ਮੰਮੀ ਨੂੰ ਕਢਵਾਤਾ ਉਸ ਤੋਂ ਬਾਅਦ ਇੱਕ ਫਿਰ ਲੋਕ ਤਾਂ ਵੀਡੀਓ ਬਣਾਈ ਜਾਂਦੇ ਸੀ ਕਿਉਂਕਿ ਪਿੱਛੇ ਬੱਸ ਸੀਗੀ ਉਹਨਾਂ ਨੇ ਸਾਰਿਆਂ ਨੂੰ ਵੀਡੀਓ ਬਣਾ ਰੱਖੀ ਸੀ ਉਸ ਬੰਦੇ ਨੇ ਕਿਹਾ ਕਿ ਸਾਨੂੰ ਪੋੜੀਆਂ ਲਿਆਓ ਕਿ ਬੱਚੇ ਆ ਛੋਟੇ ਛੋਟੇ ਆ ਕੇ ਬੱਚਨ ਠੰਡ ਲੱਗੀ ਜਾਂਦੀ ਐ ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨ ਨਹੀਂ ਫਿਰ ਉਹਨਾਂ ਨੇ ਬੱਚ ਚ ਲਿਆ ਕੇ ਦਿੱਤੀ ਅੱਧ ਪੋਣੇ ਅੱਧੇ ਉੱਦੇ ਘੰਟੇ ਬਾਅਦ ਉਹਨਾਂ ਨੇ ਜਦੋਂ ਪੋੜੀ ਲਿਆ ਕੇ ਦਿੱਤੀ ਫਿਰ ਜਿਵੇਂ ਜਿਨ੍ਹਾਂ ਦੇ ਸੱਟਣਾ ਸੁੱਟਣਾ ਥੋੜੀਆਂ ਅਸੀ ਬੱਚੇ ਸੀ ਉਹਨਾਂ ਦੀ ਮੰਮੀਆਂ ਜਿਨ੍ਹਾਂ ਨੂੰ ਬਾਹਰ ਘੱਟ ਰੱਖਿਆ ਸੀ ਉਹਨਾਂ ਨੂੰ ਉੱਧਰ ਲੈ ਗਏ ਤਲਵੰਡੀ ਲੈ ਗਏ ਸੀਗੇ ਤੇ ਇੱਧਰ ਬਠਿੰਡੇ ਲੈ ਗਏ ਸੀ ਸਾਨੂੰ ਤੇ ਮੰਮਾ ਹੋਰਾਂ ਨੂੰ ਇੱਧਰ ਲਈ ਹਸਪੀਟਲ ਚਲੇ ਆਏ ਸੀ ਹਾਤਲਵੰਡੀ ਮਮੋਲ ਬਾਰਖਦੇਵ ਮਮੀ ਕੇਮਿਸਟਰੀ ਦਾ ਬੋਰਡ ਰੇਚ ਮਮੀ ਬਿਓਸ਼ ਹੋ ਰਹੀ ਸੀਗੇ ਤੇ ਉਹ ਬੰਦ ਜਿਵੇਂ ਜਦੋਂ ਕੱਢਿਆ ਮਮੀ ਨੂੰ ਉਹਦਾ ਪਾਣੀ ਕੱਢ ਰਹੇ ਸੀਗੇ ਨੱਪ ਕੇ ਪਾਣੀ ਵੀ ਥੋੜਾ ਬਹੁਤ ਹੀ ਨਿਕਲੇ ਆਸੀਆ ਤੁਸੀਂ ਮਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਮਮੀ ਤੁਸੀਂ ਉੱਪਰ ਸੀ ਮਮੀ ਦੇ ਮਮੀ ਥੱਲੇ ਡੇਗ ਗਈ ਸੀ ਮਮੀ ਜਦੋਂ ਮੇਰਾ ਤਾਂ ਪੈਪ ਨੂੰ ਹੱਥ ਪੈ ਗਿਆ ਸੀ ਤੇ ਮਮਾ ਫਿਸਲ ਕੇ ਥੱਲੇ ਵਾਗੇ ਸੀ ਤੇ ਮੈਂ ਮਮਾ ਦਾ ਹੱਥ ਫੜ ਲਿਆ ਸੀਗਾ ਥੋੜਾ ਦਿਖੀ ਆਂਦਾ ਸੀ ਆ ਫਿਰ ਮਮਾ ਨੂੰ ਤੇ ਖਿੱਚ ਲਿਆ ਸੀ ਆ ਪਰ ਮਮਾ ਕੁਝ ਬੋਲ ਨਹੀਂ ਰਹੀ ਸੀ ਲੋਕਾਂ ਨੇ ਕਿੰਨੀ ਮਦਦ ਦੇ ਮੌਕੇ ਤੇ ਪਹਿਲਾਂ ਤਾਂ ਕਿਸੇ ਨੇ ਕੀਤੀ ਨਹੀਂ ਫਿਰ ਮੈਂ ਆਖਿਆ ਮੈਨੂੰ ਮੇਰੀ ਮਮਾ ਦੇ ਵਿੱਚ ਫਿਰ ਬੱਚੋ ਕੀਤੀ 10-15 ਮਿੰਟ ਬਾਅਦ ਮੈਂ ਰੋਣ ਲੱਗ ਗਈ ਫਿਰ ਕੀਤੀ ਉਹਨਾਂ ਨੇ ਕਿੰਨੇ ਭੈਣ ਭਾਈ ਅਸੀਂ 6 ਭੈਣਾਂ ਗਿਆ ਇੱਕ ਮੇਰੀ ਮਾਸੀ ਕੋਲ ਹੈ ਤੇ ਇੱਕ ਗੁਜ਼ਰ ਗਈ ਸੀ ਹੁਣ ਅਸੀਂ 4 ਭੈਣਾਂ ਗਿਆ ਮੇਰੇ ਪਾਪਾ ना मेरा नाम प्रेम कुमार तो ना तो। है मेनू जी बुखार हो गया टीका लवायागपुर तार टीका लगा ਅਸੀਂ ਦੋ ਮੋਟਰਸਾਈਕਲ ਚੱਕੇ ਜੀ ਮੈਂ ਤੇ ਮੇਰੇ ਭੀਜੇ ਨੇ ਤੇ 20 ਕਿਲੋ ਚਾਹੇ ਨੇ ਉਹ ਮੰਨ ਲੈ ਨਾਲ ਜੀ ਬਾਜਰੀ ਵੀ ਮਾਂ ਵਾਸਤੇ ਲੈ ਕੇ ਜਾਉਂਗੀ ਚਾਰਾ ਨੂੰ ਤਿਆਰ ਕਰ ਲਈ ਇਹਨਾਂ ਨੇ ਦੋ ਤਾਂ ਕਹਿੰਦੇ ਅਸੀਂ ਜਾਣਾ ਨਹੀਂ ਮੈਂ ਕਿਹਾ ਚਲੋ ਵੀ ਤੁਸੀਂ ਨਹੀਂ ਜਾਣਾ ਵੀ ਦੋ ਵਗ ਜਾਓ ਇਹ ਕਹਿੰਦੇ ਜੜੀ ਕਿਵੇਂ ਕਰਾਵਾਂਗਾ ਤੂੰ ਜਾ ਬੇਟਾ ਚੱਲ ਕੋਈ ਨਹੀਂ ਨਾਲ ਵਗ ਜਾ ਉਤੋਂ ਕਰਕੇ ਜੀ ਮੈਂ ਇਹਨਾਂ ਨੂੰ ਨਾਗਪੁਰ ਆ ਕੇ ਚੜਾ ਗਿਆ ਇਹਨਾਂ ਨੂੰ ਬੱਸ ਟੱਪ ਗਈ ਸੀ ਉਹ ਨਾਗਪੁਰ ਤੋਂ ਉੱਥੋਂ ਆ ਕੇ ਜੀ ਬੱਸ ਪੁੱਛਿਆ ਵੀ 40 ਮਿੰਟਾਂ ਬਾਅਦ ਬੱਸ ਆਉਗੀ ਦੁਬਾਰੇ ਮੈਂ ਆਖੇ ਵੀ ਭੁੱਖੇ ਮਰਦਿਆਂ ਜਾਣ ਗਿਆਂ ਇਹ ਇਹਨਾਂ ਨੂੰ ਮੈਂ ਚੀਜ਼ ਲੈ ਕੇ ਜਾ ਕੋਈ ਮੈਂ ਇਹਨਾਂ ਨੂੰ 50 ਰੁਪਏ ਦੀ ਚੀਜ਼ ਲੈ ਕੇ ਦੇਤੀ ਉਧਰੋਂ ਬੱਸ ਆ ਗਈ ਬੱਸ ਆਈ ਤੇ ਮੈਂ ਭੱਜ ਕੇ ਜਦੋਂ ਬੱਸ ਆ ਗਈ ਮੈਂ ਉਹ ਤੋਂ ਬਕਾਇਆ ਵੀ ਨਹੀਂ ਲੈਤਾ ਜੀ ਮੈਂ ਪਹਿਲਾਂ ਵੀ ਬੱਚੀਆਂ ਭੁੱਖੀਆਂ ਮਾਰਨਗੀਆਂ ਮੈਂ ਪਹਿਲਾਂ ਕੇਲੇ ਫੜਾ ਗਏ ਜੀ ਇਹਨਾਂ ਨੂੰ ਫੜਾ ਕੇ ਤੇ ਉਸ ਤੋਂ ਬਾਅਦ 3 ਕੁ ਘੰਟਿਆਂ ਬਾਅਦ ਮੇਰੇ ਕੋਲੇ ਫੋਨ ਆ ਗਿਆ ਜੀ ਕਹਿੰਦੇ ਭਾਈ ਐਂ ਕਰਕੇ ਵੀ ਆ ਗੱਲ ਬਣ ਗਈ ਬੇਟੀਆਂ ਘਰਾਈਆਂ ਹੋਈਆਂ ਨੇ ਬਹੁਤ ਜ਼ਿਆਦੇ ਉਹਦੀ ਮੈਂ ਇਹਨਾਂ ਜ਼ਿੰਮੇਵਾਰਨ ਮੁੰਡੇ ਨੂੰ ਲੈ ਕੇ ਅਸੀਂ ਗੱਡੀ ਲੈ ਕੇ ਪਹੁੰਚ ਗਏ ਜੀ ਵੀ ਕਹਿੰਦੇ ਵੀ ਤੁਸੀਂ ਬਠਿੰਡੇ ਨਾ ਆਓ ਵੀ ਤੁਸੀਂ ਆ ਤੇ ਬੱਚੇ ਸੰਭਾਲੋ ਵੀ ਗੁਡੀਆਂ ਸਹੀ ਨੇ ਇਹਨਾਂ ਨਾਲ ਗੱਲ ਹੋ ਗਈ ਸੀ ਵੀ ਅਸੀਂ ਇਹਨਾਂ ਨੂੰ ਚਾਹ ਪਿਆਤੀ ਬਿਸਕੁਟ ਖਵਾਤੀ ਇਹ ਜਮਾਂ ਸਹੀ ਨੇ ਫਿਰ ਸ਼ਾਮ ਨੂੰ ਅਸੀਂ ਜਾ ਕੇ ਇਹਨਾਂ ਨੂੰ ਇੱਥੇ ਨਵੇਂ ਪਿੰਡ ਲਿਆਏ ਸੀ ਰਾਤ ਅਸੀਂ ਭੈਣ ਕੋਲੇ ਰਹਿ ਗਈ ਸੀ ਨਵੇਂ ਪਿੰਡ ਜੋ ਤੁਸੀਂ ਅਮਨ ਕੈਰਲਿਨਾ ਨਾਲ ਕੋਈ ਕੋਦੋਂ ਡੈਥ ਹੋ ਚੁੱਕੀ ਸੀ ਤੁਹਾਨੂੰ ਪਤਾ ਨਹੀਂ ਜੀ ਸਾਨੂੰ ਆਨਸਾਰੀ ਦਿਖਾਤਾ ਸੀ ਡੈਥ ਹੋ ਚੁੱਕੀ ਸੀ ਕਿੰਨਾ ਕੋਕਾ ਲੱਗਦਾ ਉਹਨਾਂ ਬਾਪਦੇ ਆਕਾ ਤੋੜ ਲੱਗਦੀ ਬਸ ਪਤਾ ਨਹੀਂ ਕਿਵੇਂ ਬੈਠਿਆ ਮੇਰੇ ਪਾਸ ਤੇ ਥੋੜੀ ਛੱਡ ਕੇ ਗਈ ਹੈ ਸਾਰੀ ਬਰਾਬਰ ਕਮਾਉਂਦੀ ਸੀ ਕੀ ਕੰਮ ਕੀ ਕਰਦੇ ਸੀ ਕੰਮ ਕਰਦੇ ਮੈਂ ਜੀ ਮਜ਼ਦੂਰੀ ਕਰਦੇ ਜੀ ਦਿਹਾੜੀ ਉਹ ਵੀ ਨਾ ਹਾਂਜੀ ਉਹ ਰੋਟੀ ਪਾਣੀ ਦੇ ਨਾਲ ਕੰਮ ਕਰਾਉਂਦੀ ਸੀ ਜੀ ਮੈਨੂੰ ਪੈਸੇ ਵੀ ਦੇ ਕੇ ਆਈ ਹੈ ਜੀ ਘਰੇ 2000 ਰੁਪਏ ਵੀ ਤੂੰ 500 ਬੁੜੀ ਤਾਂ ਦੇਣਾ 250 ਬੁਲਾਨੀ ਦਾ 250 ਬੁਲਾਨੀ ਦਾ ਠੀਕ ਹੈ ਵੀ 1500 ਤੂੰ ਇੱਕ ਬੁੜੀ ਤਾਂ ਦੇਣਾ ਵੀ ਮੇਰੇ ਮਗਰੋਂ ਨਾ ਵੀ ਸਾਡੇ ਪੈਸੇ ਮੈਨੂੰ ਫੋਨ ਨਾ ਕੋਈ ਬੁੜੀ ਕਰੇ ਠੀਕ ਕੰਮ ਕਰਦੇ ਆਹੀ ਨਾਰੇ ਪੈਲ ਸਾ ਪੁੱਲ ਸਾ ਮਜ਼ਦੂਰੀ ਦਾ ਕੰਮ ਹੀ ਕਰਦੇ ਸੀ ਜੀ ਮੈਨੂੰ ਕਦੀ ਮੇਰੇ ਮਗਰ ਫੋਨ ਨਾ ਆਵੇ ਇਹਨੋਂ ਦੂਜਿਆਂ ਨੂੰ ਕਹਿੰਦੀ ਤੁਸੀਂ ਜਾਂਦੀਆਂ ਨਹੀਂ ਮੈਨੂੰ ਫੋਨ ਨਾ ਕਰਿਓ ਠੀਕ ਹੈ ਮੈਂ ਤਾਂ ਮਗਰ ਵੀ ਤੂੰ ਐ ਫਿਰ ਇਹ ਚੁਗਗੇ ਕਲਾ ਮੇਰੇ ਆਪਦੀ ਮਾਂ ਕੋਲ ਜਾ ਰਹੀ ਸੀ ਹਾਂਜੀ ਹਾਂਜੀ ਅਸੀਂ ਦੋ ਮੋਟਰਾਂ ਤੇ ਚੜਾ ਗਏ ਜੀ ਇਹ ਕਹਿੰਦੀ ਡੈਡੀ ਜਾਮਾ ਕਿ ਨਾ ਜੇ ਹੁਣ ਇਹ ਨਾ ਆਉਂਦੀ ਸਹੀ ਵੀ ਨਹੀਂ ਬਚਦੀ ਸੀ ਜੀ ਮਾਂ ਚੱਲ ਤੂੰ ਜਾਇਆ ਕਹਿੰਦੀ ਡੈਡੀ ਜੀ ਤਾਂ ਆਇਆ ਕਰਦਾ ਨਹੀਂ ਇਹਨੂੰ ਕਹਿੰਦੀ ਤੂੰ ਤਾਂ ਚੱਲ ਹੀ ਚੱਲ ਨਾਲ दो कनिया सी जानती है नहीं कुछ यही बस देख लो जी कि मैं होगा बच्चियां तो उन पाल नहीं है ना ये मैंने बोला उनसे कह दी कल ये बहुत बड़ी दुर्घटना हुई है जी इसमें हमारे गांव की एक मतलब परमजीत कोट थी वाइफ हो प्रेम सिंह की और बहुत ही गरीब परिवार से संबंधित है ये

ਪਰ ਸਰਕਾਰ ਸੇ ਬੇਨਤੀ ਹੈ ਕਿ ਉਹ ਕਿ ਸਹਾਇਤਾ ਕਰੀ ਜਾ ਸਕਦੀ ਹੈ ਕੀ ਤੁਹਾਨੂੰ ਤਲਵੰਡੀ ਸਾਬੋਜ ਪ੍ਰੀ ਸਕੂਲ ਦੀ ਪਾਲ ਹੈ ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋਜ ਤੁਹਾਡੇ ਬੱਚੇ ਇਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇਜ ਸਿਖਾਈ ਜਾਂਦੀ ਹੈ ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚਣੋ ਅਗਮਿਸ਼ਾ ਲਈ ਸਕ੍ਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ ਯਾਦ ਰੱਖੋ ਕਿਡਜ਼ੀ ਤਲਵੰਡੀ ਸਾਬੋ